ਸਾਖੀਐ।
ਕੀਤਾ ਲੋੜੀਏ ਕੰਮ ਸੋ ਹਰ ਭੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚੇ ਸਾਖੀਐ। ਗੁਰੂ ਜੀ ਕਾਰਜ ਦੇ ਸਵਾਰ ਸਤਿਗੁਰ ਸੱਚੇ ਸਾਖੀਐ।
ਸੰਤ ਸੰਗ ਨਿਦਾਨ ਅੰਮ੍ਰਿਤ ਚਾਖੀਐ, ਸੰਤ ਸੰਗ ਨਿਦਾਨ ਅੰਮ੍ਰਿਤ ਚਾਖੀਐ। ਗੁਰੂ ਜੀ ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਦਾਸ ਕੀ ਰਾਖੀਐ, ਪਰਪੰਚਨ ਮੋਹ ਮਾਨ ਬਾਸ ਕੀ ਰਾਖੀਐ। ਗੁਰੂ ਜੀ ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ।
ਕੀਤਾ ਲੋੜੀਏ ਕੰਮ ਸੋ ਹਰ ਭੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚੇ ਸਾਖੀਐ। ਗੁਰੂ ਜੀ ਕਾਰਜ ਦੇ ਸਵਾਰ ਸਤਿਗੁਰ ਸੱਚੇ ਸਾਖੀਐ।
ਨਾਨਕ ਹਰ ਗੁਣ ਗਾਏ ਅਲਖ ਪ੍ਰਭੂ ਲਾਖੀਐ, ਨਾਨਕ ਹਰ ਗੁਣ ਗਾਏ ਅਲਖ ਪ੍ਰਭੂ ਲਾਖੀਐ। ਗੁਰੂ ਜੀ ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ।
ਕੀਤਾ ਲੋੜੀਏ ਕੰਮ ਸੋ ਹਰ ਭੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚੇ ਸਾਖੀਐ। ਗੁਰੂ ਜੀ ਕਾਰਜ ਦੇ ਸਵਾਰ ਸਤਿਗੁਰ।
ਕੀਤਾ ਲੋੜੀਏ ਕੰਮ ਸੋ ਹਰ ਭਇ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਅਗਲੀ ਰਸਮ ਹੈ ਜੀ, ਹੁਣ ਪਵਿੱਤਰ ਅਰਦਾਸ ਹੋਣੀ ਹੈ, ਜਿਸ ਵਿੱਚ ਲੜਕਾ ਤੇ ਲਾੜੀ ਇਹਨਾਂ ਦੇ ਮਾਤਾ ਪਿਤਾ ਖੜੇ ਹੋ ਜਾਣ, ਬਾਕੀ ਸੰਗਤ ਇਸੇ ਤਰ੍ਹਾਂ ਹੀ ਸਜੀ ਹੋਵੇ। ਲੜਕਾ ਤੇ ਲੜਕੀ ਇਹਨਾਂ ਦੇ ਮਾਤਾ ਪਿਤਾ ਖੜੇ ਹੋ ਜਾਣ ਜੀ। ਹਾਂਜੀ, ਪੁਰਸ਼ੋਤਮ ਸਿੰਘ ਜੀ ਖੜੇ ਹੋ।
ਬਾਪੂ ਨੂੰ ਅੱਗੇ ਕਰ ਲਓ। ਮੈਂ ਬਾਕੀ ਬੈਠੇ ਨੇ, ਬਾਕੀ ਬੈਠ ਜਾਓ ਪਲੀਜ਼, ਬੈਠ ਜਾਓ। ਖੜੇ ਹੋ ਗਏ ਮੈਡਮ, ਛੋਟੇ ਪਾਏ ਜੀ, ਬੈਠ ਜਾਓ।
ਤੇਰੇ ਭਾਣੇ ਸਰਬੱਤ ਦਾ ਜੀ ਭਲਾ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ। ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸ਼ਨਾਨ ਗ੍ਰਹਿ ਆਏ, ਅਨੰਦ ਮੰਗਲ ਸੁਖ ਪਾਏ। ਸੰਤੋ ਰਾਮ ਨਾਮ ਨਿਸ ਧਰੀਐ, ਹਰ ਪਹਿਲੜੀ ਲਾਮ ਪ੍ਰਵਿਰਤੀ, ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜੋ ਹਰਿ ਨਾਮ।
ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ,
ਪਾਪ ਤਜਾਇਆ ਬਲਰਾਮ ਜੀਓ।
ਧਰਮ ਦ੍ਰਿੜੋ ਹਰਿ ਨਾਮ ਧਿਆਵੋ,
ਸਿਮਰਤ ਨਾਮ ਦ੍ਰਿੜਾਇਆ।
ਸਤਿਗੁਰ ਗੁਰ ਪੂਰਾ ਅਲਖ ਸਭ
ਪਾਪ ਗਵਾਇਆ।
ਸਹਿਜ ਆਨੰਦ ਹੋਆ ਵੰਡ ਭੱਜੀ ਮਨ
ਹਰ ਹਰ ਮੀਠਾ ਲਾਇਆ।
ਕਹੈ ਨਾਨਕ ਲਾਭ ਪਰੀ।
ਆਰੰਭ ਕਾਜ ਰਚਾਇਆ, ਹਰ ਪਹਿਲੜੀ ਲਾ।
ਹਰ ਦੂਜੜੀ ਲਾਵ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ। ਨਿਰਭਉ ਭੈ ਮਨ ਹੋਏ ਮੈਂ ਮੈਲ ਗਵਾਇਆ ਬਲਰਾਮ ਜੀਓ। ਨਾਦ ਸ਼ਬਦ ਬਜਾਏ।
ਹਰ ਦੂਜੜੀ ਲਾਭ ਸਤਿਗੁਰ ਪੁਰਖ
ਮਿਲਾਇਆ ਬਲਰਾਮ ਜੀਓ।
ਨਿਰਭਉ ਪੈ ਮਨ ਹੋਏ ਹਉਮੈ
ਮੈਲ ਗਵਾਇਆ ਬਲਰਾਮ ਜੀਓ।
ਨਿਰਮਲ ਭਉ ਪਾਇਆ ਹਰਿ ਗੁਣ ਗਾਇਆ ਹਰ।
ਵੇਖ ਰਾਮ ਅਦੋਰੇ।
ਆਤਮ ਰਾਮ ਪਸਾਰਿਆ ਸੁਆਮੀ ਸਰਬ ਰਹਿਆ
ਭਰਪੂਰੇ।
ਅੰਤਰ ਬਾਹਰ ਹਰ ਪ੍ਰਭ ਏਕੋ ਮਿਲ।
ਹਰ ਜਨ ਮੰਗਲ ਗਾਏ।
ਨਾਨਕ ਦੂਜੀ ਲਵ ਚਲਾਈ।
ਹਰ ਹਰ ਸ਼ਬਦ ਬਜਾਏ, ਹਰ ਦੂਜੜੀ ਲਾ।
ਹਰ ਤੀਜੜੀ ਲਾਭ ਮਨ ਚਉ ਪਿਆ ਬੈਰਾਗੀਆ ਬਲਰਾਮ ਜੀਓ। ਸੰਤ ਜਨਾ ਹਰ ਮੇਲ ਹਰ ਪਾਇਆ ਬੜ ਭਾਗੀਆ ਬਲਰਾਮ ਜੀਓ। ਨਿਰਮਲ ਹਰ ਪਾਇਆ ਹਰ ਗੁਣ ਗਾਇਆ ਮੁਖ ਬੋਲੀ ਹਰ ਬਾਣੀ। ਸੰਤ ਜਨਾ ਬੜ ਭਾਗੀ ਪਾਇਆ ਹਰ ਕਥਿਆ ਕਥ ਕਹਾਣੀ। ਹਿਰਦੈ ਹਰ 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 ਤਨ ਉਪਜੀ ਹਰ ਜਪੀਐ ਮਸਤਕ ਭਾਗ ਜੀਓ। ਜਨ ਨਾਨਕ ਬੋਲੇ ਤੀਜੀ ਲਾਵੈ ਹਰਿ ਉਪਜੈ ਮਨ ਵੈਰਾਗ ਜੀਓ। ਜਨ ਨਾਨਕ ਬੋਲੇ ਤੀਜੀ ਲਾਵੈ ਹਰਿ ਉਪਜੈ ਮਨ ਵੈਰਾਗ ਜੀਓ।
ਹਰ ਤੀਜੜੀ ਲਾਭ ਮਨ ਚੋ ਪਾਇਆ ਬੈਰਾਗੀਆ
ਬਲਰਾਮ ਜੀਓ।
ਸੰਤ ਜਨਾ ਹਰ ਮਿਲ ਹਰ ਪਾਇਆ,
ਵਡ ਭਾਗੀਆ ਬਲਰਾਮ ਜੀਓ।
ਗੁਰਮੁਖ ਹਰ ਪਾਇਆ, ਹਰ ਗੁਣ ਗਾਇਆ।
ਵਾਲੇ ਬਾਰੇ
ਸੰਤ ਜਨਾ ਵਡ ਭਾਗੀ ਪਾਇਆ ਹਰ।
ਕਥੀਐ ਅਕਥ ਕਹਾਣੀ।
ਹਿਰਦੈ ਹਰ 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 ਧੁਨ ਉਪਜੀ ਹਰ।
ਜਪੀਐ ਮਸਤਕ ਭਾਗ ਜੀਓ।
ਨਾਨਕ ਬੋਲੇ ਤੀਜੀ ਲਵ।
ਅਬਿਨਾਸੀ। ਜਨ ਨਾਨਕ ਬੋਲੇ ਚੌਥੀ ਲਾਵੈ, ਹਰ ਪਾਇਆ ਪ੍ਰਭ ਅਬਿਨਾਸੀ।
ਹਰ ਚੌਥੜੀ ਲਾਵ ਮਨ ਸਹਿਜ ਭਇਆ, ਹਰ ਪਾਇਆ ਬਲਰਾਮ
ਰਾਮ ਜੀਓ।
ਗੁਰਮੁਖ ਮਿਲਿਆ ਸੁਭਾਇ, ਹਰ ਮਨ ਤਨ
ਮੀਠਾ ਲਾਇਆ ਬਲਰਾਮ ਜੀਓ।
ਮੀਠਾ ਲਾਇਆ ਮੇਰੇ ਪ੍ਰਭ ਪਾਇਆ।
ਅਰਜਨ ਹਰ ਲਿਵ ਲਾਏ।
ਮਨ ਚਿੰਦਿਆ ਫਲ ਪਾਇਆ ਸੁਆਮੀ ਹਰ।
ਨਾਮ ਵਜੀ ਵਾਧਾਏ।
ਹਰ ਪ੍ਰਭੂ ਠਾਕੁਰ ਕਾਜ ਰਚਾਇਆ ਤਨ।
ਹਿਰਦੈ ਨਾਮ ਵਿਗਾਸੀ।
ਨਾਨਕ ਬੋਲੇ ਚੌਥੀ ਲਵ ਹਰ।
ਪਾਇਆ ਪ੍ਰਭ ਅਵਿਨਾਸੀ। ਜਨ ਨਾਨਕ ਬੋਲੇ ਚੌਥੀ ਲਵ ਹਰ ਪਾਇਆ ਪ੍ਰਭ ਅਵਿਨਾਸੀ। ਹਰ ਚੌਥੜੀ
ਚਾਰ ਲਾਵਾਂ ਦੀ ਸਮਾਪਤੀ ਹੋ ਗਈ ਜੀ। ਇੱਕ ਸ਼ਬਦ ਰਹਿ ਗਿਆ, ਵਿਆਹ ਹੋਆ ਮੇਰੇ ਬਾਬਲਾ। ਉਧਰ ਸਮਾਂ ਵੀ ਤਿੰਨ ਕੁ ਮਿੰਟ ਰਹਿੰਦੇ ਜਾਂਦੇ ਆ, ਕਿਉਂਕਿ ਨੰਦ ਸਾਹਿਬ ਦੇ ਪਾਠ ਹੋਣਾ, ਜਿਨ੍ਹਾਂ ਨੇ ਮਾਇਆ ਭੇਜੀ ਉਹਨਾਂ ਦੇ ਨਾਂ ਨਹੀਂ ਬੋਲ ਹੋਣੇ। ਹੁਣ ਆਏ ਆ ਵੀ ਜਿਹਨੇ ਦੇਣੀ ਵੀ ਆ ਉਹ ਆਪਣੀ ਫਟਾਫਟ ਪਹੁੰਚਾ ਦਿਓ, ਅਸੀਂ ਵੀ ਸ਼ਬਦ ਫਟਾਫਟ ਪੜ੍ਹਨਾ ਹੈ। ਵਿਆਹ ਹੋਆ ਮੇਰੇ ਬਾਬਲਾ, ਵਿਆਹ ਹੋਆ ਮੇਰੇ ਬਾਬਲਾ ਜੀ।
ਗੁਰਮੁਖ ਹਰ ਪਾਇਆ, ਵਿਆਹ ਹੋਆ ਮੇਰੇ, ਵਿਆਹ ਹੋਆ ਮੇਰੇ ਬਾਬਲਾ, ਵਿਆਹ ਹੋਆ ਮੇਰੇ ਬਾਬਲਾ।
ਅੰਧੇਰਾ ਕਟਿਆ ਗਿਆਨ ਅੰਧੇਰਾ ਕਟਿਆ।
ਅਗਿਆਨ ਅੰਧੇਰਾ ਕਟਿਆ। ਅਗਿਆਨ ਤੇਰਾ ਸਭ ਕਿਛ ਹੈ ਜਿਸ ਦੇ ਸੋ ਪਾਵੇ।
ਸਾਲਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ, ਬਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰ।
ਸਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿਟੋ, ਜਿਸ ਦੀਆਂ ਇਹ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ, ਸਤ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ।
ਬਾਜੇ ਪੰਜ ਸਾਤ ਘਰ ਸੁਭਾਗੇ, ਘਰ ਸੁਭਾਗੇ ਸਬਦ ਵਾਜੇ, ਕਲਾ ਜਿਤ ਕਰ ਧਾਰੀਆ।
ਪੰਜ ਦੂਤ ਦੁਰਸੁਰ ਕੀਤੇ, ਕਾਲ ਕੰਟਕ ਮਾਰਿਆ। ਤੁਨ
ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੈ ਲਾਗੇ।
ਕਹੈ ਨਾਨਕ ਤੈਸ ਕੋ ਹੋਆ, ਤਿਤ ਕਰ ਅਨਹਦ ਬਾਜੇ।
ਆਨੰਦ ਸੁਣੋ ਬੜ ਭਾਗਿਓ, ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਰਾਸ
ਤੂੰ ਮਾਤ ਪਿਤਾ ਹਮ
ਬਾਰਕ ਤੇਰੇ,
ਤੁਮਰੀ ਕਿਰਪਾ ਮੈਂ ਦੇਉ ਚਾਬ
ਸੁਖ ਨੇ ਮੰਤ।
ਸਗਲ ਸਮਗਰੇ ਤੁਮਰੇ,
ਸੁਤਰਧਾਰੀ
ਤੁਮ ਦੇਉ ਸੋ
ਆਗਿਆਕਾਰੀ।
ਤੁਮਰੇ ਗਤ ਮਿਤ
ਤੁਮ ਹੀ ਜਾਣੀ।
ਨਾਨਕ ਦਾਸ ਸਦਾ
ਕੁਰਬਾਨੀ।
ਤੁਧ ਆਗੈ
ਦਾਸ ਹਮਾਰੀ।
ਜੀਉ ਪਿੰਡ ਸਭ
ਵਾਹਿਗੁਰੂ।
ਕਹੁ ਨਾਨਕ ਸਭ
ਤੇਰੀ ਵਡਿਆਈ
ਕੋਈ ਨਾਉ ਨ ਜਾਣੈ।
ਮੇਰਾ ਵਾਹਿਗੁਰੂ।
ਬੋਲਣਾ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾਰ। ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਇ ਸਹਾਇ। ਅਰਜਨ ਹਰਗੋਬਿੰਦ ਨਉ ਸਿਮਰੋ ਸ੍ਰੀ ਹਰਿ ਰਾਇ।